The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ। ਸੰਗਤ ਜੀ, ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। 2025 ਦੇ ਪਹਿਲੇ ਹਫਤੇ ਇਹ 2 ਦਾਨ ਕਰ ਦਿਓ, ਮਨ ਚਾਹਿਆ ਫਲ ਮਿਲੇਗਾ। ਇਸ ਵਿਸ਼ੇ ਤੇ ਆਪਾਂ ਕੁਝ ਬੇਨਤੀਆਂ ਕਰਾਂਗੇ ਸਾਂਝੀਆਂ ਸੰਗਤ ਨਾਲ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, 2025 ਆਉਣ ਵਾਲਾ ਹੈ ਔਰ ਸਾਧ ਸੰਗਤ ਇਹ 2025 ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਆਪੋ ਆਪਣਾ ਕਾਰਜ ਵਿਖਾ ਰਹੇ ਨੇ। ਕੋਈ ਕੁਝ ਕਹਿ ਰਿਹਾ ਹੈ, ਕੋਈ ਕੁਝ ਕਹਿ ਰਿਹਾ ਹੈ। ਕੋਈ ਕਹਿੰਦਾ 2025 ਵਧੀਆ ਹੋਏਗਾ, ਕੋਈ ਕਹਿੰਦਾ 2025 ਮਾੜਾ ਹੋਏਗਾ, ਕੋਈ ਕਹਿੰਦਾ ਜੀ ਇਹਨਾਂ ਲੋਕਾਂ ਲਈ ਵਧੀਆ ਹੋਏਗਾ, ਕੋਈ ਕੁਝ ਕਹਿੰਦਾ। ਹਾਲਾਂਕਿ ਟੇਵੇ ਲੱਗ ਰਹੇ ਨੇ, ਆਪੋ ਆਪਣੀਆਂ ਜਿਹੜੀਆਂ ਸ਼ਰਤਾਂ ਨੇ ਉਹ ਲਗਾਈਆਂ ਜਾ ਰਹੀਆਂ ਨੇ। ਸਾਧ ਸੰਗਤ, ਹੁਣ 2025 ਵਧੀਆ ਕਿਵੇਂ ਹੋਏ, ਉਹਨੂੰ ਵਧੀਆ ਕਿਵੇਂ ਕਰ ਸਕਦੇ ਹਾਂ? ਹੁਣ ਤੁਸੀਂ ਕਹੋਗੇ ਵੀ ਆਪਣੇ ਹੱਥ ਵਿੱਚ ਹੈ। ਮੈਂ ਕਹਿੰਦਾ ਬਿਲਕੁਲ ਆਪਣੇ ਹੱਥ ਵਿੱਚ ਹੈ, ਉਹਨੂੰ ਵਧੀਆ ਕਿਵੇਂ ਕਰਨਾ। ਮਨੁੱਖ ਦੀਆਂ ਆਦਤਾਂ ਇਹ ਤੈਅ ਕਰਦੀਆਂ ਨੇ ਕਿ ਭਵਿੱਖ ਵਿੱਚ ਉਹਨੂੰ ਕਿੰਨਾ ਕੁ ਸੁੱਖ ਮਿਲੇਗਾ। ਮਨੁੱਖ ਦੇ ਕੀਤੇ ਹੋਏ ਚੰਗੇ ਕਰਮ ਇਹ ਤੈਅ ਕਰਦੇ ਨੇ ਕਿ ਉਹਨਾਂ ਨੂੰ ਭਵਿੱਖ ਦੇ ਵਿੱਚ ਚੰਗਾ ਮਿਲੇਗਾ ਜਾਂ ਨਹੀਂ ਮਿਲੇਗਾ। ਸਾਧ ਸੰਗਤ, ਜੇ ਹੁਣ ਸਾਰੀ ਉਮਰ ਕੰਡੇ ਬੀਜੇ ਤੇ ਸੁੱਖ ਕਰੇ ਵੀ ਮੈਨੂੰ ਤੇ ਜੀ ਫਲ ਮਿਲੇ, ਸਾਧ ਸੰਗਤ ਇਹ ਕਿਵੇਂ ਹੋ ਸਕਦਾ? ਸਾਰੀ ਉਮਰ ਜਿਹੜਾ ਹੈ ਉਹ ਚੰਗੇ ਕਰਮ ਕਰੇ ਤੇ ਫਲ ਜਿਹੜਾ ਹੈ ਉਸ ਨੂੰ ਜ਼ਰੂਰ ਮਿਲਦਾ ਹੀ ਮਿਲਦਾ ਹੈ। ਚਾਹੇ ਉਹ ਚੰਗੇ ਕਰਮਾਂ ਦੀ ਕਾਮਨਾ ਨਾ ਕਰੇ, ਪਰ ਪਰਮਾਤਮਾ ਨੂੰ ਚੰਗਾ ਜ਼ਰੂਰ ਕਰਕੇ ਦਿੰਦੇ ਨੇ। ਸਾਧ ਸੰਗਤ, ਨਵੇਂ ਸਾਲ ਦਾ ਜਸ਼ਨ ਮਨਾਉਣ ਵਾਲੇ, ਨਵੇਂ ਸਾਲ ਦੇ ਉੱਤੇ ਭੰਗੜੇ ਪਾਉਣ ਵਾਲੇ ਮੈਨੂੰ ਇੱਕ ਗੱਲ ਜ਼ਰੂਰ ਦੱਸਣ ਕਿ ਸਾਧ ਸੰਗਤ, ਭੰਗੜੇ ਪਾਉਣ ਨਾਲ ਜਾਂ ਇਹ ਸਭ ਕੁਝ ਕਰਨ ਨਾਲ ਨਵੇਂ ਸਾਲ ਦਾ welcome ਕਰਨ ਦੇ ਨਾਲ ਕੀ ਨਵਾਂ ਸਾਲ ਖੁਸ਼ੀਆਂ ਲੈ ਕੇ ਆਏਗਾ? ਕੀ ਗਰੰਟੀ ਦਿੰਦਾ ਇਸ ਚੀਜ਼ ਦੀ ਕੋਈ? ਪਰ ਨਹੀਂ, ਕਿਸੇ ਕੋਲ ਕੋਈ ਗਰੰਟੀ ਨਹੀਂ। ਸਾਧ ਸੰਗਤ, ਬੇਨਤੀ ਕਰਾਂ, ਕਿਸੇ ਕੋਲ ਕੋਈ ਗਰੰਟੀ ਨਹੀਂ ਹੈ। ਪਰ ਮੈਂ ਇੱਕ ਬੇਨਤੀ ਕਰਦਾ ਕਿ ਸਾਧ ਸੰਗਤ, ਜਦੋਂ ਆਪਾਂ ਗੁਰੂ ਦਾ ਪੱਲਾ ਫੜ ਲਈਏ, ਸਤਿਗੁਰੂ ਦਾ ਪੱਲਾ ਫੜ ਲਈਏ, ਤੇ ਫਿਰ ਆਪਾਂ ਗਰੰਟੀ ਲੈ ਸਕਦੇ ਹਾਂ। ਗੁਰੂ ਤੇ ਭਰੋਸਾ ਰੱਖੀਏ, ਫਿਰ ਗਰੰਟੀ ਲੈਣ ਦੀ ਜ਼ਰੂਰਤ ਹੀ ਕੋਈ ਨਹੀਂ ਤੇ ਸਾਧ ਸੰਗਤ ਫਿਰ ਜ਼ਿੰਮੇਵਾਰੀ ਗੁਰੂ ਦੀ ਬਣ ਜਾਂਦੀ ਹੈ। ਆਪਾਂ ਪੜ੍ਹਦੇ ਹਾਂ ਨਾ, ਜੋ ਪ੍ਰਭ ਕੋ ਮਿਲ ਬੋ ਚਹੈ ਖੋਜ ਸ਼ਬਦ ਮੈਂ ਲੇਹ। ਜਦੋਂ ਆਪਾਂ ਗੁਰੂ ਦੇ ਵਿੱਚੋਂ, ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚੋਂ ਪੜ੍ਹਾਂਗੇ ਤੇ ਮਨ ਨੂੰ ਧਰਵਾਸ ਮਿਲੇਗਾ ਤੇ ਫਿਰ ਕੁਝ ਮੰਗਣ ਦੀ ਵੀ ਲੋੜ ਨਹੀਂ, ਸਤਿਗੁਰੂ ਆਪ ਦੇਣਗੇ। ਅਣਮੰਗਿਆ ਦਾਨ ਦੇਵਣਾ ਕਹੋ ਨਾਨਕ ਸੱਚ ਸੰਭਾਲ ਜੀਓ। ਤੇ ਸਤਿਗੁਰੂ ਆਪ ਕਿਰਪਾ ਕਰਦੇ ਨੇ, ਫਿਰ ਪਾਤਸ਼ਾਹ ਆਪ ਰਹਿਮਤ ਕਰਦੇ ਨੇ। ਹੁਣ ਇੱਥੇ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ, ਸਾਧ ਸੰਗਤ, 2025 ਦੇ ਵਿੱਚ ਕੀ ਕਰੀਏ?
ਆਪਣੇ ਜੀਵਨ ਦੇ ਵਿੱਚ ਸਤਿਗੁਰੂ ਦੇ ਨਾਮ ਦੀ ਕਣੀ ਨੂੰ ਲੈ ਕੇ ਆਈਏ, ਆਪਣੇ ਜੀਵਨ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਨਾਮ ਦੀ ਬਰਕਤ ਨੂੰ ਲੈ ਕੇ ਆਈਏ ਤੇ ਮੈਂ ਕਹਿੰਦਾ ਫਿਰ ਕੁਝ ਮੰਗਣ ਦੀ ਜ਼ਰੂਰਤ ਨਹੀਂ, ਸਤਿਗੁਰੂ ਆਪਣੇ ਆਪ ਬਖਸ਼ਿਸ਼ ਕਰ ਦੇਣਗੇ। ਔਰ ਨਾਲ ਸਾਧ ਸੰਗਤ, ਅਸੀਂ ਆਪਣੇ ਵਿੱਚੋਂ ਭੈੜੇ ਕਰਮਾਂ ਨੂੰ ਜਿਹੜਾ ਹੈ ਉਹ ਦੂਰ ਭਜਾ ਦਈਏ, ਪਰੇ ਭਜਾ ਦਈਏ ਤੇ ਸਤਿਗੁਰੂ ਕਿਰਪਾ ਕਰ ਦੇਣਗੇ। ਸਾਧ ਸੰਗਤ, ਮਨ ਚਾਹਿਆ ਫਲ ਉਹਨਾਂ ਨੂੰ ਮਿਲੇਗਾ ਜਿਹੜੇ ਗੁਰੂ ਨਾਲ ਜੁੜ ਜਾਣਗੇ, ਤੇ ਗਰੰਟੀ ਉਹਨਾਂ ਦੀ ਆਪਾਂ ਲੈ ਸਕਦੇ ਹਾਂ ਜਿਹੜੇ ਗੁਰੂ ਤੇ ਭਰੋਸਾ ਕਰਕੇ 25 ਚ ਤੁਰਨਗੇ। ਜਿਹੜੇ ਆਪਣੇ ਕਰਮਾਂ ਦੇ ਉੱਤੇ, ਜਿਹੜੇ ਹੈ ਕਿਸਮਤ ਦੇ ਉੱਤੇ ਨਿਰਭਰ ਰਹਿਣਗੇ, ਸਾਧ ਸੰਗਤ, ਉਹਨਾਂ ਦੀ ਕੋਈ ਗਰੰਟੀ ਨਹੀਂ ਹੈ। ਕਿਹੜੇ ਦਾਨ ਕਰੀਏ? ਆਪਣੀ ਮੱਤ ਨੂੰ ਦਾਨ ਕਰ ਦਈਏ। ਚੰਗੀ ਮੱਤ ਪਹਿਲਾਂ ਧਾਰਨ ਕਰੀਏ, ਫਿਰ ਉਸ ਨੂੰ ਅੱਗੇ ਦਾਨ ਕਰੀਏ। ਔਰ ਸਾਧ ਸੰਗਤ, ਗੁਰੂ ਤੋਂ ਭਰੋਸਾ ਦਾਨ ਜ਼ਰੂਰ ਮੰਗੀਏ, ਦਾਤ ਮੰਗੀਏ ਨਾਮ ਦੀ, ਤੇ ਫੇਰ ਕਿਰਪਾ ਹੋਏਗੀ। ਪਿਆਰਿਓ, ਇਸ ਗੱਲ ਨੂੰ ਧਿਆਨ ਵਿੱਚ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।